ਸਾਰੇ ਬੱਚਿਆਂ ਨੂੰ ਨਮਸਕਾਰ। ਮੈਂ ਡਾਕਟਰ ਪ੍ਰਗਟ ਸਿੰਘ ਔਰ ਤੁਸੀਂ ਦੇਖ ਰਹੇ ਹੋ ਬੈਕਗ੍ਰਾਉਂਡ ਦੇ ਵਿੱਚ ਕਿ ਇੱਕ PunjabSikhiyaVibhag ਦੀ ਭਰਤੀ, ਜਿਹਦੇ ਚੋਂ 50% ਪੋਸਟਾਂ ਖਾਲੀ ਗਈਆਂ। ਜੀ ਹਾਂ, ਬਿਲਕੁਲ ਤੁਸੀਂ ਸਹੀ ਪੜ੍ਹ ਰਹੇ ਹੋ ਔਰ ਦੇਖ ਰਹੇ ਹੋ। ਔਰ ਜੇਕਰ ਤੁਸੀਂ ਟੀਚਿੰਗ ਦੇ ਵਿੱਚ ਬਲੀਵ ਕਰਦੇ ਹੋ ਜਾਂ ਤੁਸੀਂ ਟੀਚਰ ਹੋ ਜਾਂ ਟੀਚਰ ਬਣਨਾ ਚਾਹੁੰਦੇ ਹੋ, ਤਾਂ ਇਸ ਵੀਡੀਓ ਨੂੰ ਬਿਲਕੁਲ ਵੀ ਮਿਸ ਨਾ ਕਰਿਓ, ਇਸ ਨੂੰ ਐਂਡ ਤੱਕ ਦੇਖੋ, ਕਿਉਂਕਿ ਇਹ ਤੁਹਾਡੇ ਲਈ ਬੜੀ ਇਫੈਕਟਿਵ ਹੋ ਸਕਦੀ ਹੈ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਇੱਕ ਭਰਤੀ ਆਈ ਸੀ ਜੋ ਪੰਜਾਬ ਸਿੱਖਿਆ ਵਿਭਾਗ ਨੇ ਕੱਢੀ ਸੀ, ਸਰਕਾਰ ਨੇ, ਔਰ ਉਹ ਭਰਤੀ ਕਿਸ ਤਰੀਕੇ ਨਾਲ ਖਾਲੀ ਗਈ ਔਰ ਉਹ ਨਹੀਂ ਭਰੀ ਭਰਤੀ, ਉਸ ਬਾਰੇ ਅੱਜ ਆਪਾਂ ਚਰਚਾ ਕਰ ਰਹੇ ਹਾਂ। ਤਾਂ ਇਹ ਭਰਤੀ ਹੈਗੀ ਹੈ Special Educator ਦੀ, ਜਿਸ ਨੂੰ ਬਹੁਤ ਲੋਕ ਘੱਟ ਜਾਣਦੇ ਨੇ। ਪੰਜਾਬ ਦੇ ਵਿੱਚ Special Educator ਦੇ ਬਾਰੇ ਬਹੁਤ ਜ਼ਿਆਦਾ ਅਵੇਅਰਨੈਸ ਨਹੀਂ ਹੈ ਔਰ ਤੁਹਾਨੂੰ YouTube ਤੇ ਜਾਂ ਕਿਤੇ ਵੀ ਬਹੁਤ ਜ਼ਿਆਦਾ ਇਨਫੋਰਮੇਸ਼ਨ ਨਹੀਂ ਮਿਲੇਗੀ। ਤਾਂ ਇਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਦੇਖਣਾ ਤਾਂ ਕਿ ਤੁਹਾਨੂੰ ਇਹ ਇਨਫੋਰਮੇਸ਼ਨ ਮਿਲ ਸਕੇ ਕਿ Special Educator ਕੀ ਨੇ ਔਰ ਪੰਜਾਬ ਸਰਕਾਰ ਉਹਨਾਂ ਨੂੰ ਕਿਉਂ ਭਰਤੀ ਕਰ ਰਹੀ ਹੈ ਔਰ ਕਿੱਥੇ ਭੇਜ ਰਹੀ ਹੈ ਉਹਨਾਂ ਨੂੰ ਭਰਤੀ ਕਰਕੇ। ਜੀ ਹਾਂ, ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ ਕਿ ਪੰਜਾਬ ਗਵਰਨਮੈਂਟ 3600 Special Educator ਨੂੰ ਭਰਤੀ ਕਰਨ ਜਾ ਰਹੀ ਹੈ, ਜਿਸ ਨੂੰ ਤਿੰਨ ਸਟੈਪ ਦੇ ਵਿੱਚ ਭਰਿਆ ਜਾਵੇਗਾ। ਪਹਿਲੇ ਸਾਲ 1100, ਦੂਜੇ ਸਾਲ 1200, ਤੀਜੇ ਸਾਲ 1300। ਇਹ ਭਰਤੀ Special Educator ਦੀ ਭਰਤੀ ਹੈ ਜੋ ਪੰਜਾਬ ਸਰਕਾਰ ਕਰ ਰਹੀ ਹੈ ਸਕੂਲਾਂ ਦੇ ਵਿੱਚ। ਔਰ ਇਸ ਭਰਤੀ ਦੇ ਵਿੱਚ ਤੁਸੀਂ ਦੇਖੋਗੇ ਕਿ 3600 ਪੋਸਟ ਹੈ ਜੋ ਕੈਬਨਿਟ ਦੇ ਵਿੱਚੋਂ ਪਾਸ ਹੋਈ ਹੈ। Special Educator teacher, master cadre ਔਰ ਪ੍ਰਾਇਮਰੀ ਕੈਡਰ, ਇਹ 3600 ਪੋਸਟ ਹੈ ਜਿਸ ਨੂੰ ਪੰਜਾਬ ਸਰਕਾਰ ਭਰ ਰਹੀ ਹੈ, ਸਕੂਲਾਂ ਦੇ ਵਿੱਚ ਭੇਜ ਰਹੀ ਹੈ। ਇਹ ਰੈਗੂਲਰ ਪੋਸਟ ਹੈ, ਇਹ ਬਿਲਕੁਲ ਨਵੀਆਂ ਪੋਸਟਾਂ ਤੇ ਬੱਚੇ ਭਰੇ ਜਾ ਰਹੇ ਨੇ, ਕੈਂਡੀਡੇਟ ਰੱਖੇ ਜਾ ਰਹੇ ਨੇ। ਤਾਂ ਇਹ ਪੰਜਾਬ ਸਰਕਾਰ ਦਾ ਤੁਸੀਂ ਰਿਕਰੂਟਮੈਂਟ ਰੂਲ ਜਾਂ ਗਜਟ ਦੇਖ ਰਹੇ ਹੋ, ਜਿਸ ਦੇ ਵਿੱਚ ਇਸ ਭਰਤੀ ਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਆਪਾਂ ਗੱਲ ਕਰਦੇ ਹਾਂ Special Educator master cadre ਦੀ। ਇਸ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੀ ਆਮ ਭਰਤੀ, ਜਿਹੜੀ ਟੀਚਿੰਗ ਦੀ ਭਰਤੀ ਹੁੰਦੀ ਹੈ, ਉਸੇ ਤਰੀਕੇ ਨਾਲ ਹੀ ਇਸ ਦੇ ਵਿੱਚ ਜਿਹੜਾ ਕ੍ਰਾਈਟੇਰੀਆ ਹੈ, ਸ਼ਰਤਾਂ ਨੇ, ਯੋਗਤਾ ਹੈ, ਉਹ ਰੱਖੀ ਹੈ। ਬਸ ਇੱਕੋ ਹੀ ਐਡੀਸ਼ਨਲ ਯੋਗਤਾ ਹੈ ਇਹਦੇ ਵਿੱਚ। ਮਾਸਟਰ ਕੈਡਰ ਦੇ ਲਈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਪੀਟੈਟ ਹੋਣਾ ਚਾਹੀਦਾ ਹੈ ਔਰ ਤੁਹਾਡੇ ਕੋਲ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਡਿਗਰੀ ਹੋਣੀ ਚਾਹੀਦੀ ਹੈ, ਬੈਚਲਰ ਡਿਗਰੀ। ਔਰ ਜੇਕਰ ਤੁਸੀਂ ਪ੍ਰਾਇਮਰੀ ਕੈਡਰ ਦੇ ਲਈ ਜਾਂਦੇ ਹੋ ਤਾਂ ਤੁਹਾਡੇ ਕੋਲੇ ਗ੍ਰੈਜੂਏਸ਼ਨ ਦੇ ਨਾਲ 2 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਨਾਰਮਲ ਬੀਐਡ ਕਰ ਰੱਖੀ ਹੈ ਤਾਂ ਤੁਹਾਡੇ ਅਗਰ ਤੁਸੀਂ ਈਟੀਟੀ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਕਰ ਲੈਂਦੇ ਹੋ ਤਾਂ ਤੁਸੀਂ ਦੋਨੇ ਜਿਹੜੇ ਕੈਡਰ ਨੇ, ਪ੍ਰਾਇਮਰੀ ਔਰ ਮਾਸਟਰ, ਦੋਨਾਂ ਲਈ ਐਲੀਜੀਬਲ ਹੋ ਜਾਓਗੇ। ਔਰ ਇਹ ਇਹਦੀਆਂ ਸੇਮ ਕੰਡੀਸ਼ਨਸ, ਸੇਮ ਸ਼ਰਤਾਂ ਨੇ ਜੋ ਪੰਜਾਬ ਸਰਕਾਰ ਦੀ ਲਗਭਗ ਹਰ ਭਰਤੀ ਦੇ ਵਿੱਚ ਆਉਂਦੀਆਂ ਨੇ। ਸਿਰਫ ਟੀਚਿੰਗ ਦੇ ਵਿੱਚ ਜਾਣ ਦੇ ਲਈ ਇੱਕੋ ਹੀ ਚੀਜ਼ ਐਕਸਟਰਾ ਮੰਗੀ ਹੈ, ਉਹ ਹੈ ਸਪੈਸ਼ਲ ਐਜੂਕੇਸ਼ਨ ਦਾ ETT ਜਾਂ B.Ed diploma ਜਾਂ ਬੈਚਲਰ ਡਿਗਰੀ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਹੋਵੇ ਔਰ ਉਹ ਰਿਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ ਤੋਂ ਅਪਰੂਵਡ ਹੋਵੇ ਤੇ ਰਿਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ ਦਾ ਇੱਕ ਤੁਹਾਡੇ ਕੋਲ ਵੱਖਰਾ ਇੱਕ ਸਰਟੀਫਿਕੇਟ ਹੈ, ਉਹ ਹੋਣਾ ਚਾਹੀਦਾ ਹੈ। ਇਹ ਕੋਰਸ ਹੈ ਜਿਹੜੇ ਇਹਨੂੰ ਰਿਹੈਬਿਲਿਟੇਸ਼ਨ ਕਾਉਂਸਲ ਆਫ ਇੰਡੀਆ ਕਰਾਂਦੀ ਹੈ। ਇਹ ਕੋਰਸ ਤੋਂ ਕਰਨ ਤੋਂ ਬਾਅਦ Special Educator ਬਣ ਜਾਂਦਾ ਹੈ। ਤਾਂ ਉਹ ਸਾਰੀ ਰਿਕਰੂਟਮੈਂਟ ਜਿਹੜੇ ਰੂਲਸ ਨੇ, ਉਹਦੇ ਵਿੱਚ ਇਹ ਲਿਖਿਆ ਹੋਇਆ ਹੈ। ਇਸ ਨੂੰ ਤੁਸੀਂ ਵੈਬਸਾਈਟ ਦੇ ਉੱਤੇ ਜਾ ਕੇ, ਪੰਜਾਬ ਸਰਕਾਰ ਦੀ ਵੈਬਸਾਈਟ ਦੇ ਉੱਤੇ ਜਾ ਕੇ ਵੀ ਦੇਖ ਸਕਦੇ ਹੋ। ਸੇਮ ਪ੍ਰਾਇਮਰੀ ਟੀਚਿੰਗ ਦੇ ਲਈ ਹੈ, ਪ੍ਰਾਇਮਰੀ ਕੈਡਰ ਦੇ ਲਈ, ਜੋ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਹਾਂ ਕਿ ਗ੍ਰੈਜੂਏਸ਼ਨ ਚਾਹੀਦੀ ਹੈ ਤੇ ਨਾਲ ਪੀਟੈਟ ਚਾਹੀਦਾ ਹੈ ਔਰ ਡਿਪਲੋਮਾ ਇਨ ਸਪੈਸ਼ਲ ਐਜੂਕੇਸ਼ਨ ਚਾਹੀਦਾ ਹੈ। ਔਰ ਬਾਕੀ ਜਿਹੜੀਆਂ ਸ਼ਰਤਾਂ ਨੇ ਸਰਕਾਰ ਦੀਆਂ, 55% ਵਾਲੀ ਸ਼ਰਤ, ਗ੍ਰੈਜੂਏਸ਼ਨ ਵਾਲੀ ਸ਼ਰਤ, ਪੀਟੈਟ ਵਾਲੀ ਸ਼ਰਤ, ਉਹ ਇਹਦੇ ਤੇ ਲਾਗੂ ਹੈ। ਇਹ ਪੰਜਾਬ ਸਰਕਾਰ ਦੀ ਹੀ ਭਰਤੀ ਹੈ। ਇੱਕ Special Educator ਬੋਲਦੇ ਆ, ਇੱਕ ਟੀਚਰ ਹੈ। Special Educator ਕੀ ਕਰਨਗੇ ਜਾ ਕੇ? ਸਕੂਲਾਂ ਦੇ ਵਿੱਚ ਜਿਹੜੇ ਸਪੈਸ਼ਲ ਬੱਚੇ ਨੇ, ਚਿਲਡਰਨ ਵਿਦ ਸਪੈਸ਼ਲ ਨੀਡ ਜਿਨ੍ਹਾਂ ਨੂੰ ਕਹਿੰਦੇ ਆ ਪੰਜਾਬੀ ਦੇ ਵਿੱਚ, ਵਿਸ਼ੇਸ਼ ਲੋੜਾਂ ਵਾਲੇ ਬੱਚੇ, ਉਹਨਾਂ ਨੂੰ ਜਾ ਕੇ ਇਹ ਟੀਚਰ ਪੜ੍ਹਾਉਣਗੇ। ਔਰ ਸਕੂਲਾਂ ਦੇ ਵਿੱਚ ਲਗਾਤਾਰ ਇਹਨਾਂ ਦੀ ਸਟਰੈਂਥ ਵੱਧ ਰਹੀ ਹੈ, ਉੱਥੇ ਟੀਚਰ ਉਹਨਾਂ ਨੂੰ ਟੀਚ ਕਰਨਗੇ, ਸਰਕਾਰ ਇਹਨਾਂ ਨੂੰ ਰੱਖ ਰਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ Special Educator ਜਿਹੜਾ ਹੈ, ਇਹ ਪਹਿਲਾਂ ਤਾਂ ਇਹਦੀ ਗੱਲ ਬਹੁਤ ਘੱਟ ਸੁਣਨ ਨੂੰ ਮਿਲਦੀ ਸੀ ਜਾਂ ਇਹ ਨਹੀਂ ਰੱਖੇ ਜਾਂਦੇ ਸੀ। ਤਾਂ ਹਾਂ ਜੀ, ਬਿਲਕੁਲ ਸੱਚ ਹੈ। ਮੈਂ ਤੁਹਾਨੂੰ ਦੱਸਣਾ ਚਾਹਨਾ ਹਾਂ ਕਿ ਸੁਪਰੀਮ ਕੋਰਟ ਦੇ ਇੰਟਰਵੈਂਸ਼ਨ ਤੋਂ ਬਾਅਦ ਇਹ Special Educator ਜੋ ਰੱਖਣੇ ਹੈ, ਇਹ ਬਹੁਤ ਤੇਜ਼ੀ ਨਾਲ ਰੱਖੇ ਜਾ ਰਹੇ ਨੇ। ਪਹਿਲਾਂ ਛੋਟੀ ਛੋਟੀ ਭਰਤੀ ਆਂਦੀ ਸੀ ਜਿਹੜੀ ਐਡੀ ਲਾਈਮਲਾਈਟ ਦੇ ਵਿੱਚ ਨਹੀਂ ਆਂਦੀ ਸੀ, ਬਟ ਜਿਹੜੀਆਂ ਹੁਣ ਭਰਤੀਆਂ ਹੋ ਰਹੀਆਂ ਨੇ ਪੂਰੀ ਅਕ੍ਰੋਸ ਕੰਟਰੀ, ਜਿਹਨੂੰ ਤੁਸੀਂ YouTube ਤੇ Google ਤੇ ਜਾ ਕੇ ਦੇਖ ਸਕਦੇ ਹੋ, ਉਹ ਸਾਰੇ ਦੇਸ਼ ਦੇ ਵਿੱਚ ਹੋ ਰਹੀਆਂ ਨੇ। ਔਰ ਇਹ ਕਿਉਂ ਹੋ ਰਹੀਆਂ ਨੇ? ਤੁਹਾਡੇ ਸਾਹਮਣੇ ਰਾਈਟ ਟੂ ਐਜੂਕੇਸ਼ਨ ਐਕਟ ਦਾ ਕੁਝ ਮੈਂ ਹਵਾਲਾ ਦੇ ਰਿਹਾ ਤੁਹਾਨੂੰ, ਜੋ ਸੈਂਟਰ ਗਵਰਨਮੈਂਟ ਦਾ ਹੈ, ਜਿਹਦੇ ਵਿੱਚ ਕਲੀਅਰ ਲਿਖਿਆ ਹੈ ਕਿ ਸਪੈਸ਼ਲ ਜਿਹੜੇ ਲੋੜਾਂ ਵਾਲੇ ਬੱਚੇ ਨੇ, ਵਿਸ਼ੇਸ਼ ਬੱਚੇ ਨੇ, ਉਹਨਾਂ ਨੂੰ ਟੀਚਰ ਦੇਣ ਦੀ ਗੱਲ ਹੈ। ਜੇਕਰ ਪ੍ਰਾਇਮਰੀ ਦੇ ਵਿੱਚ ਗੱਲ ਕਰੀਏ ਤਾਂ 10 ਬੱਚਿਆਂ ਤੇ ਇੱਕ ਟੀਚਰ ਦੇਣਾ ਹੈ। ਜੇ ਆਪਾਂ ਸੈਕੰਡਰੀ ਦੀ ਜਾਂ ਫਿਰ ਮਿਡਲ ਦੀ ਗੱਲ ਕਰੀਏ ਤਾਂ 15 ਬੱਚਿਆਂ ਤੇ ਇੱਕ ਟੀਚਰ ਦੇਣਾ ਹੈ ਔਰ ਹਰ ਸਕੂਲ ਦੇ ਵਿੱਚ ਇੱਕ ਟੀਚਰ ਦੇਣਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਉਹਦਾ ਇੰਗਲਿਸ਼ ਵਰਜ਼ਨ ਹੈ। ਹਰੇਕ ਸਕੂਲ ਦੇ one special educator teacher for every 10 pupils ਔਰ one school and one minimum special educator। ਯਾਨੀ ਜੀ ਹਾਂ, ਹਰ ਸਕੂਲ ਦੇ ਵਿੱਚ ਮਿਨੀਮਮ ਇੱਕ ਟੀਚਰ ਤੁਸੀਂ ਭੇਜਣਾ ਹੀ ਹੈ, ਚਾਹੇ ਉੱਥੇ ਬੱਚਾ ਹੋਵੇ ਚਾਹੇ ਨਾ ਹੋਵੇ। ਜਦੋਂ ਟੀਚਰ ਜਾਊਗਾ ਸਕੂਲ ਦੇ ਵਿੱਚ ਤਾਂ ਬੱਚੇ ਉਦੋਂ ਬਾਅਦ ਆਪਣੇ ਆਪ ਇਨਰੋਲਮੈਂਟ ਸ਼ੁਰੂ ਹੋ ਜਾਏਗਾ ਇਨਰੋਲਡ, ਕਿਉਂਕਿ ਸੁਸਾਇਟੀ ਦੇ ਵਿੱਚ ਬਹੁਤ ਸਾਰੇ ਸਪੈਸ਼ਲ ਬੱਚੇ ਨੇ ਜਿਨ੍ਹਾਂ ਨੂੰ ਵਿਸ਼ੇਸ਼ ਲੋੜਾਂ ਵਾਲੇ ਬੱਚੇ ਬੋਲਦੇ ਹਾਂ, ਔਰ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਉਹ ਇਫੈਕਟ ਹੋ ਰਹੀ ਹੈ, ਉਹ ਡ੍ਰੌਪ ਆਊਟ ਹੋ ਰਹੇ ਨੇ। ਸਕੂਲਾਂ ਦੇ ਵਿੱਚ ਉਹਨਾਂ ਨੂੰ ਪੜ੍ਹਾਉਣ ਦੇ ਲਈ ਸਰਵਿਸ ਨਹੀਂ ਹੈ, ਟੀਚਰ ਨਹੀਂ ਹੈ। ਤਾਂ ਜੀ ਹਾਂ, ਇਹ ਹੁਣ ਟੀਚਰ ਨੇ ਜਿਹੜੇ ਇਹ ਉਹਨਾਂ ਬੱਚਿਆਂ ਨੂੰ ਜਾ ਕੇ ਸੰਭਾਲਣਗੇ।
ਅੱਗੇ ਆਪਾਂ ਦੇਖਦੇ ਹਾਂ ਕਿ ਜਿਹੜੀ ਪਹਿਲੀ ਭਰਤੀ ਪੰਜਾਬ ਸਰਕਾਰ ਨੇ 3600 Special Educator ਪੂਰੇ ਕਰਨੇ ਹੈ ਔਰ ਪਹਿਲੇ ਫੇਜ਼ ਦੇ ਵਿੱਚ 725 Special Educator ਦੀ ਜਿਹੜੀ ਭਰਤੀ ਹੈ ਉਹ ਸਰਕਾਰ ਨੇ ਕੱਢੀ, ਜਿਹਦੇ ਵਿੱਚੋਂ ਤੁਸੀਂ ਦੇਖ ਰਹੇ ਹੋ 332 ਜਿਹੜੀ ਰਿਕਰੂਟਮੈਂਟ ਹੈ, ਅਸਾਮੀਆਂ ਹੈ, ਉਹ ਮਾਸਟਰ ਕੈਡਰ ਦੇ ਵਿੱਚ ਤੁਸੀਂ ਸਕਰੀਨ ਤੇ ਦੇਖ ਰਹੇ ਹੋ 332 ਅਸਾਮੀਆਂ ਮਾਸਟਰ ਕੈਡਰ ਦੇ ਵਿੱਚ ਕੱਢੀਆਂ ਸਰਕਾਰ ਨੇ ਔਰ 393 ਪੋਸਟਾਂ ਨੇ ਜਿਹੜੀਆਂ ਉਹ ਪ੍ਰਾਇਮਰੀ ਕੈਡਰ ਦੇ ਵਿੱਚ ਕੱਢੀਆਂ। ਉਹਦਾ ਪੂਰਾ ਡਿਟੇਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਔਰ ਇਹ ਟੋਟਲ ਹੋ ਗਈਆਂ 725 ਅਸਾਮੀਆਂ, 393 ਜਿਹੜੀਆਂ ਪ੍ਰਾਇਮਰੀ ਕੈਡਰ 'ਚ, 332 ਮਾਸਟਰ ਕੈਡਰ ਦੇ ਵਿੱਚ। ਇਹ ਭਰਤੀ ਸਪਟੈਂਬਰ ਅਕਤੂਬਰ ਦੇ ਵਿੱਚ ਆਈ। ਇਹਦਾ 15 ਨਵੰਬਰ ਨੂੰ ਇੱਕ ਐਗਜ਼ਾਮ ਲਿਆ ਗਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਔਰ ਉਸ ਤੋਂ ਬਾਅਦ ਇਹਦਾ ਸਕਰੂਟਨੀ ਲਿਸਟ ਆਊਟ ਹੋਣਾ ਔਰ ਇਹਨਾਂ ਸਾਰੇ ਬੱਚਿਆਂ ਨੂੰ 1 ਜਨਵਰੀ ਨੂੰ ਸੀਐਮ ਮਾਨ ਨੇ ਇਹਨਾਂ ਨੂੰ ਜੁਆਇਨਿੰਗ ਲੈਟਰ ਵੰਡ ਦਿੱਤੇ ਨੇ। ਇਹ ਬੱਚੇ ਸਕੂਲਾਂ ਦੇ ਵਿੱਚ ਆ ਚੁੱਕੇ ਨੇ ਔਰ ਜਿਹੜੇ ਸਿਲੈਕਟ ਹੋਏ ਬੱਚੇ ਨੇ, ਹੁਣ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ। ਮਾਸਟਰ ਕੈਡਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ 332 ਪੋਸਟਾਂ ਸੀ ਮਾਸਟਰ ਕੈਡਰ ਦੇ ਵਿੱਚ ਔਰ ਇਹ ਬੱਚੇ ਉਹਦੇ 'ਚ ਸਿਲੈਕਟ ਹੋਏ ਨੇ ਜਿਹੜੇ ਐਲੀਜੀਬਲ ਬੱਚੇ ਨੇ। ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹ ਬੱਚੇ ਸਿਲੈਕਟ ਹੋਏ ਨੇ ਔਰ ਇਹਨਾਂ ਦੀ ਸੰਖਿਆ ਹੈ ਜੋ 187, 187 ਬੱਚੇ ਹੀ ਹੈ ਜਿਹੜੇ ਯੋਗ ਪਾਏ ਗਏ ਨੇ, ਐਲੀਜੀਬਲ ਪਾਏ ਗਏ ਨੇ, ਜਿਨ੍ਹਾਂ ਨੂੰ 1 ਜਨਵਰੀ ਨੂੰ ਰਿਕਰੂਟਮੈਂਟ ਦੇ ਲਈ ਜੁਆਇਨਿੰਗ ਲੈਟਰ ਪੰਜਾਬ ਸਰਕਾਰ ਨੇ ਦੇ ਦਿੱਤਾ। ਉਸੇ ਤਰੀਕੇ ਨਾਲ ਪ੍ਰਾਇਮਰੀ ਜੋ ਕੈਡਰ ਹੈ, ਪ੍ਰਾਇਮਰੀ ਕੈਡਰ ਦੀ ਵੀ ਤੁਹਾਡੇ ਸਕਰੀਨ ਤੇ ਚੱਲ ਰਹੀ ਹੈ, ਪ੍ਰਾਇਮਰੀ ਕੈਡਰ ਦੀ ਲਿਸਟ ਹੈ। ਇਸ ਦੇ ਵਿੱਚ 186 ਬੱਚਿਆਂ ਨੂੰ ਜੁਆਇਨਿੰਗ ਲੈਟਰ ਮਿਲੇ ਨੇ ਔਰ ਤੁਹਾਨੂੰ ਮੈਂ ਦੱਸਣਾ ਚਾਹਾਂ ਕਿ 20-22 ਬੱਚੇ ਉਹ ਨੇ ਜਿਹੜੇ ਦੋਨੇ ਕੈਡਰਾਂ ਤੇ ਸਿਲੈਕਟ ਹੋਏ ਨੇ। 186 ਬੱਚੇ ਪ੍ਰਾਇਮਰੀ ਕੈਡਰ 'ਚ ਸਿਲੈਕਟ ਹੋਏ ਨੇ, ਇਹਦੇ ਚੋਂ 20-22 ਬੱਚੇ ਉਹ ਨੇ ਜਿਹੜੇ ਦੋਨੇ ਕੈਡਰਾਂ ਤੇ ਸਿਲੈਕਟ ਹੋਏ ਨੇ, ਯਾਨੀ ਕਿ 187 ਬੱਚੇ ਮਾਸਟਰ ਕੈਡਰ ਦੇ ਵਿੱਚ ਰਹਿ ਗਏ ਐਲੀਜੀਬਲ ਔਰ 166 ਬੱਚੇ ਆ ਜਿਹੜੇ ਉਹ ਪ੍ਰਾਇਮਰੀ ਕੈਡਰ ਦੇ ਵਿੱਚ ਐਲੀਜੀਬਲ ਰਹਿ ਗਏ, ਯਾਨੀ ਕਿ 50% ਜਿਹੜੀ ਭਰਤੀ ਸੀ ਉਹ ਖਾਲੀ ਗਈ। ਇੱਕ ਹੋਰ ਇਦੋਂ ਵੱਡੀ ਗੱਲ ਹੈ ਕਿ ਜਿਹੜੀ ਇਹ ਭਰਤੀ ਸੀ ਇਸ ਦੇ ਵਿੱਚ ਜਿਹੜੇ ਬੱਚੇ ਸਿਲੈਕਟ ਹੋਏ ਨੇ ਉਹਦੇ 'ਚ ਵੀ 50% ਬੱਚੇ ਨੇ ਜਿਹੜੇ ਅਦਰ ਸਟੇਟ ਨੇ।
ਕਿਉਂਕਿ ਪੰਜਾਬ ਦੇ ਬੱਚਿਆਂ ਦਾ ਜਿਹੜਾ ਪਾਰਟਿਸਪੇਸ਼ਨ ਸੀ ਇਸ ਭਰਤੀ ਨੂੰ ਲੈ ਕੇ, ਉਹ ਬਿਲਕੁਲ ਵੀ ਖਾਸ ਨਹੀਂ ਸੀ ਔਰ ਜਿਹੜੀਆਂ ਸ਼ਰਤਾਂ ਸਰਕਾਰ ਦੀਆਂ ਸੀਗੀਆਂ, ਹਰ ਭਰਤੀ ਨੂੰ ਲੈ ਕੇ ਹੁੰਦੀਆਂ ਨੇ, ਉਹ ਪੰਜਾਬ ਦੇ ਬੱਚਿਆਂ ਤੋਂ ਫੁੱਲਫਿਲ ਨਹੀਂ ਹੋਈਆਂ, ਪੂਰੀਆਂ ਨਹੀਂ ਹੋਈਆਂ। ਤਾਂ ਇਹ ਪੂਰੀ ਦੀ ਭਰਤੀ ਹੈ ਜਿਹੜੀ ਉਹ ਖਾਲੀ ਚਲੀ ਗਈ। ਤਾਂ ਹੁਣ ਇਹ ਭਰਤੀ ਅਗਲੀ ਵਾਰ ਹੋਰ ਬੈਕਲੌਗ ਦੇ ਵਿੱਚ ਆਊਗੀ। ਯਾਨੀ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਵੀ ਦੱਸਿਆ ਸੀ ਕਿ 3600 ਸਪੈਸ਼ਲ ਟੀਚਰ ਹੈ ਜਿਹੜੇ ਸਰਕਾਰ ਨੇ ਆ ਇੱਕ ਵਾਰ ਫੇਜ਼ ਦੇ ਵਿੱਚ ਪੂਰੇ ਕਰਨੇ ਨੇ। ਸੁਪਰੀਮ ਕੋਰਟ ਦੇ ਕਹਿਣ ਤੇ ਇਹ ਭਰਤੀ ਤਾਂ ਲਗਾਤਾਰ ਆਉਂਦੀ ਰਹੂਗੀ, ਕਿਉਂਕਿ ਜਦੋਂ ਹਰ ਸਕੂਲ ਨੂੰ ਟੀਚਰ ਦੇਣ ਦੀ ਗੱਲ ਹੈ, ਇਹ ਟੀਚਾ ਤਾਂ ਬਹੁਤ ਵੱਡਾ ਹੈ ਔਰ ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲ ਨੇ। ਤਾਂ ਫਿਲਹਾਲ ਜਿਹੜੀਆਂ ਸਰਕਾਰ ਨੇ ਪੋਸਟਾਂ ਕੱਢੀਆਂ ਸੀ, ਉਹ 3600 ਸੀਗੀਆਂ ਔਰ ਉਸ ਨੂੰ ਵੀ ਜਿਹੜੀ ਪਹਿਲੀ ਭਰਤੀ ਦੇ ਵਿੱਚ ਹੀ ਪੂਰੀਆਂ ਨਹੀਂ ਹੋਈਆਂ। ਹੁਣ ਇਹਨੇ ਭਰਤੀ ਨੇ 26 ਦੇ ਵਿੱਚ ਵੀ ਆਣਾ ਹੈ, 27 ਦੇ ਵਿੱਚ ਵੀ ਆਣਾ ਹੈ ਔਰ ਅਗਰ ਇਹ ਹਾਲਾਤ ਰਹੇ ਤਾਂ ਉਹ 26, 27 ਕਿਆ 30 ਤੱਕ ਵੀ ਜਾ ਕੇ ਇਹ ਭਰਤੀ ਪੂਰੀ ਨਹੀਂ ਹੋ ਸਕਦੀ। ਹੁਣ ਜਿਹੜੇ ਬੱਚੇ ਐਲੀਜੀਬਲ ਨੇ ਔਰ ਟੀਚਿੰਗ ਦਾ ਕੰਪੀਟੀਸ਼ਨ ਲੜ ਰਹੇ ਨੇ ਕਈ ਸਾਲਾਂ ਤੋਂ, ਉਹਨਾਂ ਦਾ ਸਿਲੈਕਸ਼ਨ ਨਹੀਂ ਹੋ ਰਿਹਾ, ਤਾਂ ਉਹਨਾਂ ਦੇ ਲਈ ਇਹ ਬਹੁਤ ਰਾਹਤ ਦੀ ਗੱਲ ਹੈ ਜੇਕਰ ਉਹ ਆਪਣੇ ਆਪ ਨੂੰ Special Educator ਦੇ ਲਈ ਐਲੀਜੀਬਲ ਕਰ ਲੈਂਦੇ ਨੇ, ਇਹ ਭਰਤੀ ਦੇ ਵਿੱਚ ਆਪਣੇ ਆਪ ਨੂੰ ਆਪਣਾ ਕੰਪੀਟੀਸ਼ਨ ਦਿੰਦੇ ਨੇ, ਤਾਂ ਉਹਨਾਂ ਦਾ ਬਹੁਤ ਈਜੀ ਤਰੀਕੇ ਨਾਲ ਸਿਲੈਕਸ਼ਨ ਹੋ ਸਕਦਾ ਹੈ, ਕਿਉਂਕਿ ਇਸ ਦੇ ਵਿੱਚ ਨਾ ਤਾਂ ਜ਼ਿਆਦਾ ਫਾਰਮ ਭਰੇ ਗਏ ਸੀ ਜਾਂ ਜ਼ਿਆਦਾ ਬੱਚੇ ਐਗਜ਼ਾਮ ਦੇਣ ਆਏ ਔਰ ਜਿਹੜਾ ਫਾਈਨਲ ਰਿਜ਼ਲਟ ਆਇਆ ਹੈ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਤਾਂ ਇਸ ਕਰਕੇ ਮੇਰੀ ਯੋਗ ਜਿਹੜੇ ਬੱਚੇ ਨੇ, ਐਲੀਜੀਬਲ ਨੇ, ਆਪਣੇ ਆਪ ਨੂੰ ਇਸ ਫੀਲਡ ਦੇ ਵਿੱਚ ਐਲੀਜੀਬਲ ਕਰ ਸਕਦੇ ਨੇ, ਤਾਂ ਉਹਨਾਂ ਦੇ ਲਈ ਗੋਲਡਨ ਚਾਂਸ ਹੈ। ਇਹ ਇੱਕ ਨਵੀਂ ਫੀਲਡ ਹੈ ਜਿਸ ਦੇ ਬਾਰੇ ਪੰਜਾਬ ਦੇ ਵਿੱਚ ਅਵੇਅਰਨੈਸ ਘੱਟ ਹੈ, ਬਾਕੀ ਸਟੇਟਾਂ ਦੇ ਵਿੱਚ ਅਵੇਅਰਨੈਸ ਹੈਗੀ ਹੈ ਔਰ ਉੱਥੇ ਬੱਚਿਆਂ ਨੂੰ ਪਤਾ ਹੈ ਕਿ ਇਹ ਕੀ ਕੋਰਸ ਹੈ ਔਰ ਆਪਣੇ ਬੱਚਿਆਂ ਨੇ ਇਹ ਕੋਰਸ ਕਰ ਸਕਦੇ ਨੇ ਅਗਰ ਉਹਨਾਂ ਤੱਕ ਇਨਫੋਰਮੇਸ਼ਨ ਜਾਵੇ ਜਾਂ ਉਹਨਾਂ ਨੂੰ ਪਤਾ ਲੱਗੇ ਕਿ ਨੌਕਰੀ ਤਾਂ ਸਾਰਿਆਂ ਨੂੰ ਚਾਹੀਦੀ ਹੈ, ਬਟ ਬਹੁਤ ਸਾਰੇ ਬੱਚੇ ਆ ਜਿਹੜੇ ਟੀਚਿੰਗ ਦੇ ਵਿੱਚ ਹੀ ਕੰਪੀਟੀਸ਼ਨ ਕਰਦੇ ਨੇ ਔਰ ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਜਿਹੜੀਆਂ ਵੱਖਰੀ ਫੀਲਡਸ ਨੇ ਉਹਨਾਂ ਦੇ ਬਾਰੇ ਨਹੀਂ ਪਤਾ ਚੱਲਦਾ। ਇੱਕ ਗੱਲ ਹੋਰ ਤੁਹਾਨੂੰ ਮੈਂ ਬੜੀ ਜਿਹੜੀ ਤੁਹਾਡੇ ਫਾਇਦੇ ਦੀ ਹੈ ਮੈਂ ਦੱਸ ਰਿਹਾ, ਜੇਕਰ ਤੁਸੀਂ ਟੀਚਿੰਗ ਦੀ ਫੀਲਡ ਦੇ ਵਿੱਚ ਆਉਂਦੇ ਹੋ, ਸਪੈਸ਼ਲ ਐਜੂਕੇਸ਼ਨ ਦਾ ਕੋਈ ਕੋਰਸ ਕਰਦੇ ਹੋ, Special Educator ਬਣਨ ਲਈ 2 ਸਾਲ ਦਾ ETT ਹੈ ਔਰ 2 ਸਾਲ ਦੀ ਹੀ ਬੈਚਲਰ ਡਿਗਰੀ ਹੈ B.Ed ਇਨ ਸਪੈਸ਼ਲ ਐਜੂਕੇਸ਼ਨ। ਤਾਂ ਜਿਹੜੀ ਤੁਸੀਂ ਨਾਰਮਲ ਭਰਤੀ ਹੁੰਦੀ ਹੈ ਨਾਰਮਲ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਉਸ ਦੇ ਲਈ ਵੀ ਤੁਸੀਂ ਐਲੀਜੀਬਲ ਹੋ। ਤੁਸੀਂ ਜਿਹੜੀਆਂ ਪੁਰਾਣੀਆਂ ਭਰਤੀਆਂ ਆਈਆਂ ਨੇ ਉਸ ਦਾ ਤੁਸੀਂ ਰਿਕਰੂਟਮੈਂਟ ਰੂਲ ਜਾਂ ਉਹਦੇ ਆਰਡਰ ਚੈੱਕ ਕਰਕੇ ਦੇਖੋ, ਉਹਦੇ ਵਿੱਚ ਨੀਚੇ ਲਿਖਿਆ ਹੁੰਦਾ ਹੈ ਜੇਕਰ ਤੁਸੀਂ ਸਪੈਸ਼ਲ ਐਜੂਕੇਸ਼ਨ ਦਾ ਕੋਈ ਕੋਰਸ ਕੀਤਾ ਹੈ 2 ਸਾਲਾਂ, ਤਾਂ ਤੁਸੀਂ ਇਸ ਕੈਡਰ ਦੇ ਲਈ ਐਲੀਜੀਬਲ ਹੋ। ਯਾਨੀ ਕਿ Special Educator ਦਾ ਅਗਰ ਕੋਈ ਕੋਰਸ ਕਰਦਾ ਹੈ ਤਾਂ ਨਾਰਮਲ ਬੱਚੇ ਨੂੰ ਪੜ੍ਹਾਉਣ ਦੇ ਲਈ ਵੀ ਐਲੀਜੀਬਲ ਹੈ, ਸਪੈਸ਼ਲ ਬੱਚੇ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਤਾਂ ਹੈ ਹੀ ਹੈ। ਤਾਂ ਇਹ ਭਰਤੀ ਜਿਹੜੀ ਹੈਗੀ ਹੈ 50% ਪਹਿਲੀ ਭਰਤੀ ਹੀ ਖਾਲੀ ਚਲੀ ਗਈ।
ਅਗਲੀਆਂ ਭਰਤੀਆਂ ਜਿਹੜੀਆਂ ਆਉਣਗੀਆਂ, ਉਹ ਇਦੋਂ ਵੀ ਜ਼ਿਆਦਾ ਖਾਲੀ ਜਾ ਸਕਦੀਆਂ। ਪੰਜਾਬ ਦੇ ਵਿੱਚ ਬੱਚੇ ਇਸ ਕੋਰਸ ਵਾਲੇ ਬਹੁਤ ਘੱਟ ਨੇ। ਜੇ ਕੋਈ ਹੈ ਤਾਂ ਉਹ ਹੋ ਸਕਦਾ ਹੈ ਸ਼ਰਤਾਂ ਪੂਰੀਆਂ ਨਾ ਕਰਦਾ ਹੋਵੇ। ਤਾਂ ਤੁਸੀਂ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹ Special Educator ਤੁਹਾਨੂੰ ਬਣਨਾ ਚਾਹੀਦਾ ਹੈ, ਤੁਹਾਨੂੰ ਨੌਕਰੀ ਚਾਹੀਦੀ ਹੈ, ਤਾਂ ਇੱਕ ਵੱਖਰੀ ਫੀਲਡ ਹੈ ਜੋ ਬਿਲਕੁਲ ਹਾਲੇ ਤੱਕ ਖਾਲੀ ਪਈ ਹੈ। ਤੁਸੀਂ ਇਹਦੇ ਵਿੱਚ ਬੜੀ ਆਸਾਨੀ ਨਾਲ ਆਪਣੀ ਦਾਅਵੇਦਾਰੀ ਪੇਸ਼ ਕਰ ਸਕਦੇ ਹੋ ਔਰ ਤੁਹਾਨੂੰ ਨੌਕਰੀ ਮਿਲ ਸਕਦੀ ਹੈ। ਔਰ ਮੈਂ ਇਸ ਚੀਜ਼ ਦਾ ਐਕਸਪਰਟ ਹਾਂ। ਅਸੀਂ ਕਈ ਸਾਲਾਂ ਤੋਂ Special Educator ਤਿਆਰ ਕਰ ਰਹੇ ਹਾਂ, ਸਪੈਸ਼ਲ ਐਜੂਕੇਸ਼ਨ ਦਾ ਕੋਰਸ ਕਰਾ ਰਹੇ ਹਾਂ। ਇਸ ਭਰਤੀ ਦੇ ਵਿੱਚ ਵੀ ਸਾਡੇ ਕਾਫੀ ਬੱਚੇ ਨੇ ਜਿਹੜੇ ਉਹ ਲੱਗੇ ਨੇ। ਸਭ ਤੋਂ ਜ਼ਿਆਦਾ ਸਾਡੇ ਹੀ ਬੱਚਿਆਂ ਨੇ ਭਰਤੀ ਦੇ ਵਿੱਚ ਸਿਲੈਕਸ਼ਨ ਹੋਈ ਹੈ। ਜੇਕਰ ਤੁਸੀਂ ਇਸ ਕੋਰਸ ਦੇ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਇਹਦੇ ਬਾਰੇ ਤੁਹਾਨੂੰ ਕੋਈ ਗਾਈਡੈਂਸ ਦੀ, ਸਪੋਰਟ ਦੀ ਜ਼ਰੂਰਤ ਹੈ, ਤਾਂ 2 ਸਾਲਾ ਡਿਪਲੋਮਾ, 2 ਸਾਲ ਦੇ B.Ed programme ਦੇ ਲਈ, ਤਾਂ ਤੁਸੀਂ ਮੈਨੂੰ ਇਹ ਦਿੱਤੇ ਹੋਏ ਨੰਬਰਾਂ ਦੇ ਉੱਤੇ ਕੰਟੈਕਟ ਕਰ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਨੂੰ ਜਿੰਨਾ ਬੈਟਰ ਗਾਈਡ ਹੋ ਸਕਿਆ ਤੁਹਾਡੀ ਐਲੀਜੀਬਿਲਿਟੀ, ਇੰਟਰਸਟ ਦੇ ਹਿਸਾਬ ਨਾਲ ਅਸੀਂ ਕਰਾਂਗੇ। ਹੋ ਸਕਦਾ ਤੁਹਾਡੇ ਇਹ ਬਹੁਤ ਕੰਮ ਆ ਜਾਵੇ। ਤਾਂ ਇਹ ਕੰਟੈਕਟ ਨੰਬਰ ਹੈ, ਤੁਸੀਂ ਦੇਖ ਰਹੇ ਹੋ, ਈਮੇਲ ਆਈਡੀ ਹੈ, ਤੁਸੀਂ ਆਪਦੇ ਡਾਕੂਮੈਂਟ ਈਮੇਲ ਕਰ ਸਕਦੇ ਹੋ, ਤੁਸੀਂ ਫੋਨ ਤੇ ਮੈਸੇਜ ਕਰਕੇ ਕੰਟੈਕਟ ਕਰ ਸਕਦੇ ਹੋ। ਜੇ ਤੁਹਾਨੂੰ ਇਹ ਡਿਟੇਲ ਚਾਹੀਦੀ ਹੈ ਇਸ ਦੇ ਬਾਰੇ ਕੋਈ ਹੋਰ, ਜਾਂ ਇਹ PDF ਤੁਹਾਨੂੰ ਚਾਹੀਦਾ ਹੈ, ਤਾਂ ਇਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿਆਂਗਾ। ਜੇਕਰ ਤੁਸੀਂ ਸਾਨੂੰ ਅਪਰੋਚ ਕਰਦੇ ਹੋ ਤਾਂ ਤੁਹਾਨੂੰ ਇਹ PDF ਵੀ ਮਿਲ ਜਾਏਗਾ। ਹੋਰ ਇਨਫੋਰਮੇਸ਼ਨ ਚਾਹੀਦੀ ਹੋਈ ਤੁਸੀਂ ਮਿਲ ਸਕਦੇ ਹੋ। ਮੈਂ ਬਠਿੰਡਾ ਤੋਂ ਹਾਂ, ਤੁਸੀਂ ਅਪਾਇੰਟਮੈਂਟ ਲੈ ਕੇ ਕੰਟੈਕਟ ਕਰਕੇ ਮੈਨੂੰ ਮਿਲ ਸਕਦੇ ਹੋ। ਆਪਾਂ ਇਹਦੇ ਬਾਰੇ ਹੋਰ ਗਾਈਡ ਕਰ ਸਕਦੇ ਹਾਂ। Thank you.